ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਇੱਕ ਪਰਿਵਾਰ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਦਰ ਤੋਂ ਉਹਨਾਂ ਨੂੰ ਕੀ ਖੁਸ਼ੀਆਂ ਮਿਲੀਆਂ। ਮੈਂ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਣ ਕੇ ਸਾਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲੀਆਂ। ਜੋ ਅਰਦਾਸਾਂ ਕੀਤੀਆਂ ਸਾਡੀਆਂ ਸਭ ਪੂਰੀਆਂ ਹੋਈਆਂ। ਥੋੜ੍ਹੀ ਦੇਰ ਹੀ ਹੋਈ ਆ ਕਿ ਸਾਨੂੰ ਸਾਲ ਹੋ ਗਿਆ ਬਾਬਾ ਜੀ ਦੇ ਆਉਂਦਿਆਂ ਨੂੰ। ਬੇਟਾ ਕੈਨੇਡਾ ਗਿਆ ਸੀ, ਅਰਦਾਸ ਕੀਤੀ ਸੀ ਬਾਬਾ ਜੀ ਦੇ, ਬਾਬਾ ਜੀ ਪੱਕਾ ਹੋ ਜਾਵੇ। 4-5 ਦਿਨ ਹੋ ਗਏ, ਬੇਟੇ ਨੂੰ PR ਮਿਲ ਗਈ ਆ। ਸਾਡੀ ਹਰ ਅਰਦਾਸ ਬਾਬਾ ਜੀ ਪੂਰੀ ਕਰਦੇ ਤੇ ਇਸ ਕਰਕੇ।
ਮੈਨੂੰ ਲੱਗਦਾ ਹੁਣ ਮਾਤਾ ਜੀ ਨੂੰਹ ਦੀ ਕਰਨ ਆਏ ਵੀ ਹੁਣ ਨੂੰਹ ਮਿਲ ਜਵੇ ਨਾ।
ਹਾਂਜੀ ਬਾਬਾ ਜੀ, ਇਹ ਤਾਂ ਕਰਨ ਆਏ ਆ।
ਅੱਛਾ, ਨੂੰਹ ਨਾਲ ਹੀ ਹੈ, ਨੂੰਹ ਇੱਥੇ ਸੀ?
ਹਾਂਜੀ, ਨੂੰਹ ਇੱਥੇ ਸੀਗੀ, ਹਾਂਜੀ।
ਠੀਕ ਹੈ ਜੀ।
ਤੇ ਹੁਣ ਇਹ ਬਾਬਾ ਜੀ ਦੀ ਅੱਗੇ ਅਰਦਾਸ ਆ ਕਿ ਹੁਣ ਨੂੰਹ ਨੂੰ ਵੀ ਬਾਬਾ ਜੀ ਛੇਤੀ ਛੇਤੀ ਬੇਟੇ ਕੋਲ ਭੇਜ ਦੇਣ। ਹਾਂਜੀ।
ਤੇ ਫੇਰ ਉਦੋਂ ਬਾਅਦ ਚ ਪੋਤੇ ਦੀ?
ਨਹੀਂ ਬਾਬਾ ਜੀ,
ਬਾਬਾ ਜੀ ਬੜੇ ਬਿਆੰਤੇ ਆ ਜੀ, ਮੰਗਣਾ ਹੁਣ ਬਾਬੇ ਤੇ।
ਬਾਬਾ ਜੀ ਤੇ ਬੇਟਾ ਮੰਗਣਾ ਹੈ, ਬਾਬਾ ਜੀ ਤੇ ਮੰਗਣਾ ਸੀ, ਬਾਬਾ ਜੀ ਦੇ ਦਰ ਤੇ ਤਾਂ ਮੰਗਤੇ ਆ ਨਾ, ਬਾਬਾ ਜੀ ਤੇ ਮੰਗਣਾ ਹੈ, ਇਹਨਾਂ ਨੇ ਸਾਡੀਆਂ
ਮਾਤਾ ਜੀ, ਇੱਥੇ ਆਣ ਕੇ ਮਹਿਸੂਸ ਕਿੱਦਾਂ ਦਾ ਹੁੰਦਾ ਤੁਹਾਨੂੰ?
ਬਾਬਾ ਜੀ ਬਹੁਤ ਵਧੀਆ ਬੇਟਾ, ਬਹੁਤ ਵਧੀਆ ਮਹਿਸੂਸ ਹੁੰਦਾ। ਇੱਥੇ ਆਣ ਕੇ ਤਾਂ ਜਾਣ ਨੂੰ ਮਨ ਵੀ ਨਹੀਂ ਕਰਦਾ, ਮਜਬੂਰੀਆਂ 'ਚ ਜਾਣਾ ਵੀ ਪੈਂਦਾ ਹੈ।
ਹਾਂਜੀ।
ਸਾਨੂੰ ਤਾਂਘ ਰਹਿੰਦੀ ਕਿ ਜਿੱਦਾਂ ਜਲਦੀ ਐਤਵਾਰ, ਅਸੀਂ ਜਲਦੀ ਜਲਦੀ ਜਾਈਏ, ਜਲਦੀ ਜਲਦੀ ਜਾਈਏ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਜਾਂਦੇ ਆ, ਪਿਛਲਾ ਸਭ ਕੁਝ ਚੇਤਾ ਭੁੱਲ ਜਾਂਦਾ ਹੈ।
ਜਦੋਂ ਦੇਖ ਲਓ ਆਪਾਂ ਨਾ ਘਰੋਂ ਤੁਰ ਪਈਦਾ ਆ ਤੇ ਉਹ ਜਦੋਂ ਰੂਹ ਹੀ ਹੋਰ ਹੋ ਜਾਂਦੀ ਹੈ ਨਾ, ਜਦੋਂ ਆਪਣੇ ਵਿੱਚ ਕੋਈ ਹੋਰ, ਆਪਾਂ ਹੋਰ ਹੀ ਹੋ ਜਾਈਦਾ ਨਾ, ਇਹ ਗੱਲ ਐਕਸਪੀਰੀਅੰਸ ਹੈਗਾ।
ਹਾਂਜੀ, ਆਪਣੇ ਆਪ ਪਿਛਲਾ ਕੁਝ ਆਪਣੇ ਆਪ ਮਤਲਬ ਉੱਠ ਜੀਦਾ ਸੀ ਵੀ ਫਟਾਫਟ ਜਾਈਏ।
ਤੇ ਹਰੇਕ ਸੰਡੇ ਜਲਦੀ ਆਵੇ ਤੇ ਅਸੀਂ ਜਲਦੀ ਜਲਦੀ ਬਾਬਾ ਜੀ ਦੇ ਦਰ ਤੇ ਜਾਈਏ ਤਾਂ ਖੁਸ਼ੀਆਂ ਪ੍ਰਾਪਤ ਕਰੀਏ ਬਾਬਾ ਜੀ ਦੀ ਸਾਧ ਸੰਗਤ ਵਿੱਚ ਬੈਠ ਕੇ।
ਕਿ ਉਹ ਵੀ ਐਤਵਾਰ ਨੂੰ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਿਆਂ 'ਚ ਹਾਜ਼ਰੀ ਭਰਨ ਤੇ ਖੁਸ਼ੀਆਂ ਪ੍ਰਾਪਤ ਕਰਨ।
ਵੱਧ ਤੋਂ ਵੱਧ ਹਿੱਸਾ ਪਾਉਣ ਆਪਣਾ, ਚੜ੍ਹਦੀ ਕਲਾ ਵਿੱਚ ਰਹਿਣ।
ਮਤਲਬ ਬਾਣੀ ਨਾਲ ਜੁੜਨਾ ਹੈ ਆਪਾਂ।
ਜੁੜਨਾ, ਬਸ ਬਾਬਾ ਜੀ ਬਾਣੀ ਨਾਲ ਹੀ ਜੋੜਦੇ ਆ।
ਬਾਣੀ ਨਾਲ ਜੁੜ ਕੇ ਤੇ ਸਾਰੀਆਂ ਪ੍ਰਾਪਤੀਆਂ ਇੱਥੋਂ ਮਿਲਦਾ ਤਾਂ ਹੀ ਆ ਵੀ ਆਪਾਂ ਘਰੇ ਜਾ ਕੇ, ਘਰੇ ਆਪਾਂ ਇੰਨਾ ਸਮਾਂ ਨਹੀਂ ਕੱਢਦੇ ਹੈਗੇ। ਹੌਲੀ ਹੌਲੀ ਇੱਥੇ ਜਦੋਂ ਆਪਾਂ ਕੱਢਣ ਲੱਗ ਪੈਂਦੇ, ਫਿਰ ਆਪਾਂ ਨੂੰ ਘਰ ਵੀ ਆਦਤ ਪੈ ਜਾਂਦੀ ਹੈ ਨਾ ਬਾਣੀ ਪੜ੍ਹਨ ਦੀ, ਮਤਲਬ ਆਪਣਾ ਸੁਭਾਅ ਬਣ ਜਾਂਦਾ ਉਦਾਂ ਦਾ।
ਧਿਆਨ ਚੱਲ ਜਾਂਦਾ ਹੈ।
ਪਹਿਲਾਂ ਆਪਾਂ ਘਰ ਹੀ ਕਰਦੇ ਹੁੰਦੇ ਸੀਗੇ, ਫਿਰ ਅਸੀਂ ਇੱਥੇ ਆਉਣਾ ਸ਼ੁਰੂ ਕਰਤਾ। ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ ਹੈ, ਫਿਰ ਘਰ ਮਨ ਨਹੀਂ ਕਰਦਾ ਕਰਨ ਨੂੰ। ਸੋ ਅਸੀਂ
ਚਲੋ ਹੁਣ ਇਹ ਵੀ ਅਰਦਾਸ ਕਰ ਦਿਓ ਭੈਣ ਨੂੰ ਵੀ, ਜਿੱਦਾਂ ਉਧਰ ਭੇਜ ਦੇਣ ਬਾਬਾ ਜੀ ਤੇ ਇਹਦਾ ਵੀ ਵੀਜ਼ਾ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।